ਪੰਜਾਬ government ਨੇ ਜੀ ਐਸੀ ਸ਼ੁਕਰਾਨੀ ਸ਼ਹੀਦ ਅੱਤਵਾਦੀਆਂ ਨੂੰ ਨਾਲੇ ਕਿਹਾ ਸੀਗਾ ਕਿ ਇਹ ਬੇਕੀ ਨੂੰ ਉਹਨਾਂ ਦੀ ਸਿਸਟਰ ਦਾ ਮੇਰੇ ਨਾਲ ਖੜੀ ਹੋਵੇ ਡਾਕ ਇਹਨੂੰ ਸਿਪਾਹੀ ਦੇ ਮਕਸਦ ਉਹਨਾਂ ਦੇ ਖਿਲਾਫ ਕੀਤਾ ਇੱਕ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਜਿਹੜਾ ਸਾਡਾ ਸ਼ਹੀਦ ਹੋਇਆ ਸੀ ਨੌਜਵਾਨ ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ। ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਹੈ ਸੀਐਮ ਸਾਹਿਬ ਦੇ ਨਾਲ। ਸੀਐਮ ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ। ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਮ ਦੇ ਦਿੱਤਾ ਹੈ। ਅੱਜ ਦੀ ਮੀਟਿੰਗ ਜਿਹੜੀ ਸ਼ੁਭਕਰਨ ਜਿਹੜਾ ਸਦਾ ਸ਼ਹੀਦ ਹੋਇਆ ਸੀ ਨੌਜਵਾਨ। ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਆ ਸੀਐਮ ਸਾਹਿਬ ਦੇ ਨਾਲ ਤੋਂ ਸੀਐਮ ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਮ ਦੇ ਦਿੱਤਾ ਕਿਉਂਕਿ ਅਸੀਂ 12 ਤਰੀਕ ਦਾ ਬਠਿੰਡਾ ਡੀਸੀ ਦਾ ਘਰਾਓ ਰੱਖਿਆ ਸੀ ਤੇ ਫਿਰ ਰਾਤ ਹੀ ਇਹਨਾਂ ਦਾ ਹੀ ਕਾਲ ਗਈ ਕਿ ਆਪਾਂ ਇਸ ਸਮਾਂਝ ਗੱਲ ਕਰਨੀ ਚਾਹੁੰਦੇ ਸੀ ਐਮ ਸਾਹਿਬ ਆਪ ਮਿਲਣਾ ਚਾਹੁੰਦੇ ਆ ਸੋ ਉਹ ਸਮਝ ਚਾਈ ਸੀ ਤਾਂ ਹੁਣ ਸੀਐਮ ਸਾਹਿਬ ਨੇ 1 ਕਰੋੜ ਦਾ ਚੈੱਕ ਔਰ ਜਿਹੜੀ ਉਹਦੀ ਸਿਸਟਰ ਹੈ ਉਹਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਅੱਜ ਹੁਣ ਦੇ ਦਿੱਤਾ ਤੇ ਇਨਸਾਫ ਨੂੰ ਲੈ ਕੇ ਕੋਈ ਗੱਲਬਾਤ ਹੋਈ ਜੋ ਜ਼ੀਰੋ ਐਫ ਆਈਆਰ ਹੋਈ ਸੀ ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੱਖੋਂ ਬਣਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਔਰ ਕਿਉਂਕਿ ਇਹਦੇ ਤੇ ਜੁਡੀਸ਼ੀਅਲੀ ਇਨਕੁਆਰੀ ਚੱਲ ਰਹੀ ਹੈ ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਜੱਜ ਸਾਹਿਬ ਦੀ ਕਮੇਟੀ ਬਣੀ ਪਈ ਆ ਸੋ ਉਹਦਾ ਆਲਮ ਦੇ ਉਹ ਕੀ ਆਦਾ ਹੈਗਾ ਉਹ ਰਿਜ਼ਲਟ ਉਹਦਾ ਤੇ ਉਹਦੀ ਜਿਹੜੀ ਆ ਉਹਦੇ ਅੰਗੇਸਟ ਜੋ ਵੀ ਬਣਦੀ ਕਾਰਵਾਈ ਆ ਫਿਰ ਉਹ ਅਸੀਂ ਕਰਾਂਗੇ ਜਿਸ ਤਰ੍ਹਾਂ ਜਿਹੜੀ ਉਹ ਕਮੇਟੀ ਰਿਪੋਰਟ ਦੇ ਵੀ ਦੇਖੋ ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਅਜੰਡਾ ਸੀਗਾ ਉਹ ਹੀ ਸੀਗਾ ਕਿ ਜਿਹੜਾ ਇਸ ਅੰਦੋਲਨ ਦੇ ਦੌਰਾਨ ਸ਼ਹੀਦ ਕਰਨ ਦੀ ਸ਼ਹਾਦਤ ਹੋਈ ਸੀ ਔਰ ਉਸ ਟੀਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਸੀ ਸਰਕਾਰ ਨੇ ਪੰਜਾਬ ਗਵਰਨਮੈਂਟ ਨੇ ਕਿ ਅਸੀਂ ਸ਼ਹੀਦ ਨੂੰ ਸ਼ਹੀਦਾ ਦਰਜਾ ਦੇਵਾਂਗੇ ਨਾਲੇ ਕਿ ਆ ਸੀਗਾ ਕਿ ਇਹ ਬੇਟੀ ਨੂੰ ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਹੋ ਗਈ। ਇਹਨੂੰ ਸਪਾਹੀ ਦੇ ਮਾਪਿਆਂ ਦੇ ਖਿਲਾਫ ਕਾਨੂੰਨ। ਇੱਕ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਨਾ ਉਸ ਕੀਤੀ ਸੀ। ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ, ਬਹੁਤ ਡਿਲੇ ਹੋਈ ਜਾ ਰਹੀ ਹੈ। ਜਿਦੇ ਚੋਂ ਮਜਬੂਰਨ ਜਥੇ ਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਬੈਠੇ 12 ਤਰੀਕ ਨੂੰ ਅਸੀਂ ਫਿਰ ਡੀਸੀ ਕੋ ਬਠਿੰਡਾ ਦਾ ਘਰਾਓ ਕਰਾਂਗੇ। ਉਹਦੇ ਚੋਂ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ ਤੁਸੀਂ ਬੈਠਣਾ ਚਾਹੁੰਦੇ ਹੋ ਤੁਹਾਡੇ ਨਾਲ ਉਹ ਬੈਠੇ ਨੇ ਅੱਜ ਉਹਦੇ ਚੋਂ ਉਹਨਾਂ ਨੇ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ ਇਹਨਾਂ ਨੂੰ ਮਿਲ ਗਿਆ ਉਹਨਾਂ ਦੇ ਫਾਦਰ ਸਾਹਿਬ ਨੇ ਨਾਲ ਕਿੱਥੇ ਬੈਠੇ ਨੇ ਉਹਨਾਂ ਨੂੰ 20 ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਟਾ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ ਉਸ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਅਪਸਿਟ ਵੈਕਟੀ ਵਿਚਾਰ ਕਰਕੇ ਉਹਨੂੰ ਅਸੀਂ ਪੋਸਟਪੋਨ ਕਰਦੇ ਹਾਂ ਅਲੀ ਸਰ ਤੁਸੀਂ ਲਗਾਤਾਰ ਪਰਿਵਾਰ ਦੇ ਵੀ ਲੜਦੇ ਰਹੇ ਲੱਗਦਾ ਕਿ ਕਿਤੇ ਨਾ ਕਿਤੇ ਜੀਆਂ ਅਜਿਹੀਆਂ ਜਿਹੜੀਆਂ ਅਨੁਸੁਖਾਵੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਪ੍ਰੈਸ਼ਰ ਵੀ ਹੁੰਦਾ ਕਿਉਂਕਿ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜਿੰਦਗੀ ਬਸ ਦੇਖੋ ਵੈਸੇ ਵੀ ਮਤਲਬ ਜੇ ਸਾਡੇ ਵਜ੍ਹਾ ਕਰਕੇ ਸਾਡੇ ਅੰਦੋਲਨ ਕਰਕੇ ਨਾ ਵੀ ਹੋ ਗਏ ਇੱਕ ਬੱਚੇ ਦਾ ਚਲੇ ਜਾਣਾ ਨੌਜਵਾਨ ਉਮਰ ਚ ਚਲੇ ਜਾਣਾ ਵੈਸੇ ਹੀ ਦੁਖਦਾਈ ਹੈ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ ਉਹਦੇ ਤੇ ਤਾਂ ਹੋਰ ਵੀ ਫਿਰ ਸਾਡੀਆਂ ਰਿਸਪਾਂਸਿਬਿਲਟੀ ਵੱਧ ਜਾਂਦੀਆਂ ਨੇ ਕੈਮਰੇ 'ਚ ਦੇਖੀਏ ਕਿ ਉਹਨਾਂ ਮਸੀਂ ਸ਼ਹੀਦ ਦਾ ਦਰਜਾ ਕਿਵੇਂ ਦਵਾਇਆ ਉਹ ਆਪਾਂ ਲੜਿਆ ਆ ਦਵਾਇਆ ਮਹਾਦੇਵ ਨੇ ਕਿਰਪਾ ਕੀਤੀ ਸਾਡੇ ਤੇ ਔਰ ਉਹਨੂੰ ਆਪਾਂ ਦਵਾਉਣ ਦੇ ਵਿੱਚ ਸਫਲ ਹੋਏ ਆ ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ ਅੰਦੋਲਨ ਨੂੰ ਸ਼ਾਂਤ ਕਿਵੇਂ ਰੱਖਿਆ ਜਾ ਸਕਦਾ ਹੈ ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਸ਼ਾਂਤੀ ਸੀ ਕੋਈ ਗੱਲ ਗੱਲ ਇਹੋ ਜਿਹੀ ਸੀ ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੁਭ ਕਰਨ ਦੇ ਗੋਲੀ ਲੱਗੀ ਹੈ ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ ਉਹ ਫਿਰ ਜੇ ਸ਼ਾਂਤ ਨਹੀਂ ਨਾ ਹੁੰਦਾ ਸ਼ਾਂਤ ਨਾ ਮੁੜਿਆਉਣ ਦਾ ਮੁੰਡਾ ਇਹਦਾ ਮਤਲਬ ਗੋਲੀ ਮੱਥੇ ਚ ਲੱਗਣੀ ਸੀ ਅ ਜੇ ਜੇ ਪਿੱਛੋਂ ਲੱਗਦੀ ਹੈ ਇਹਦਾ ਮਤਲਬ ਮਾਹੌਲ ਉੱਥੇ ਵੀ ਕੋਈ ਮਤਲਬ ਗਰਮਾ-ਗਰਮਾ ਵਾਲੀ ਗੱਲ ਹੈ ਨਹੀਂ ਸੀ ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਵੀ ਸ਼ਹੀਦ ਹੋਈ ਹੈ ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਦੇਣੀ ਸਰਕਾਰ ਨਾਲ ਮਤਲਬ ਲੜਾਂਗੇ ਇਨਸਾਫ ਲਈ